ਹਾਂਜੀ, ਜੇ ਤੁਸੀਂ ਚਾਹੁੰਦੇ ਹੋ ਇਹ ਮੇਕਅਪ ਕਿੱਟ ਤੁਹਾਨੂੰ ਦਵਾਂ ਤਾਂ ਵੀਡੀਓ ਸ਼ੇਅਰ ਕਰਨੀ ਪੈਣੀ, ਲਾਈਕ ਕਰਨੀ। ਮੇਰੇ ਲਈ ਆਈ ਵੀਡੀਓ ਦੇਖੋ, ਮੇਕਅਪ ਕਿੱਟ ਇਟਲੀ ਤੋਂ ਆਈ। ਜੇ ਤੁਸੀਂ ਚਾਹੁੰਦੇ ਲੈਣਾ ਤਾਂ ਤੁਹਾਨੂੰ ਕਮੈਂਟ ਕਰਨਾ ਪੈਣਾ, ਸ਼ੇਅਰ ਕਰਨੀ ਪੈਣੀ, ਸਭ ਕੁਝ ਕਰਨਾ ਪੈਣਾ।
ਮੈਂ ਵੀ ਕਿੱਟ ਲੈਣਾ।
ਐਕਚੁਅਲੀ ਤੁਹਾਨੂੰ ਮੈਂ ਦਿਖਾਈ ਦਿੱਤੇ ਕਿੰਨੇ ਫੰਕਸ਼ਨ ਹੈ ਔਰ ਮੈਂ ਤੁਹਾਨੂੰ ਦਿਖਾਉਂਗੀ ਅੱਗੇ ਵੀਡੀਓ 'ਚ ਕਿ ਇਹਦੇ ਵਿੱਚ ਕਿੰਨੇ ਫੀਚਰ ਨੇ। ਠੀਕ ਹੈ ਜੀ, ਤੁਹਾਨੂੰ ਅੱਗੇ ਵਿਖਣਗੇ।
ਮੇਰੀ, ਮੇਰੀ, ਮੇਰੀ।
ਬਾਏ ਬਾਏ ਕਰਦੇ, ਅੱਜ ਮਿਲਦੇ ਹਾਂ ਵੀਡੀਓ 'ਚ। ਹੈਲੋ, ਹਾਂਜੀ, ਲੱਗੀ ਮੈਂ ਰੋਟੀ ਖਾਣ। ਠੀਕ ਹੈ, ਮੇਰਾ ਮੇਕਅਪ ਕਿਵੇਂ ਦਾ ਲੱਗ ਰਿਹਾ ਹੈ ਦੱਸਿਓ ਜ਼ਰੂਰ ਕਮੈਂਟਾਂ 'ਚ। ਬਹੁਤ ਟਾਈਮ ਬਾਅਦ ਕੀਤਾ ਮੈਂ। ਮੈਂ ਆਪਣਾ ਮੇਕਅਪ ਆਪ ਕਰਦੀ ਹਾਂ, ਆਈਲਾਈਨਰ ਤੋਂ ਲੈ ਕੇ, ਲਿਪਸਟਿਕ ਤੋਂ ਲੈ ਕੇ, ਜੋ ਵੀ ਮਤਲਬ ਲਗਾਉਣਾ। ਆਈਬ੍ਰੋ ਵੀ ਪਹਿਲਾਂ ਮੈਂ ਬਣਾ, ਹੁਣ ਨਹੀਂ ਮੈਂ ਬਣਾਉਂਦੀ ਨਹੀਂ ਹੈਗੀ ਕਿਉਂਕਿ ਮੈਨੂੰ ਜੀਅ ਨਹੀਂ ਕਰਦਾ ਮੇਰਾ ਮਹਾਰਾਜ ਕਰਕੇ। ਆਹ ਦੇਖੋ, ਰੋਟੀ ਖਾ ਲਓ ਚਾਰ ਨਾਲ। ਹੁਣ ਫਿਰ ਚਾਰ ਨਾਲ ਲੱਗੀ ਖਾਣਾ, ਸਹਿਜ ਆ ਗਈ ਤੇ ਰੋਟੀ ਖਾਣ ਤੋਂ ਬਾਅਦ ਫਿਰ ਮਿਲਦੀ, ਫਿਰ ਤੁਹਾਨੂੰ ਮੈਂ ਕਿੱਟ ਦਿਖਾਉਂਗੀ, ਠੀਕ ਹੈ, ਸਾਰੀ ਕਿੱਟ ਦਿਖਾਉਂਗੀ ਜਿੰਨੀ ਵਧੀਆ ਹੈ।
ਮੰਮਾ ਆਜਾ।
ਮੇਰੇ ਵਾਲ ਹੋਏ, ਮਹਿੰਦੀ ਵੀ ਲਾਉਣੀ ਪੈਣੀ ਹੈ। ਚਾਹ ਡੁੱਲ ਜੂ ਪੁੱਤ। ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਹੱਥ ਜੋੜ ਕੇ, ਹੱਥ ਜੋੜ ਕਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਵੀਡੀਓ ਦੇਖੋ।
ਵੀਡੀਓ ਦੇਖੋ।
ਲਾਈਕ ਕਰੋ।
ਲਾਈਕ ਕਰੋ।
ਕਮੈਂਟ ਕਰੋ।
ਕਮੈਂਟ।
ਚੈਨਲ ਸਬਸਕ੍ਰਾਈਬ ਕਰੋ।
ਚੈਨਲ ਸਬਸਕ੍ਰਾਈਬ ਕਰੋ।
ਰੋਟੀ ਖਾ ਲਈ ਅਸੀਂ ਹੁਣ।
ਅੱਛੀ ਰੋਟੀ ਖਾ ਲਈ।
ਭੁੱਖਾ ਮਰ ਗਿਆ ਨਾ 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 ਛੋਟਾ ਜਿਹਾ ਨਾ ਨਾ ਭੁੱਖਾ ਮਰ ਗਿਆ। ਚਲੋ ਜੀ, ਮਿਲਦੀ ਰੋਟੀ ਖਾ ਕੇ, ਠੀਕ ਹੈ ਜੀ, thank you so much. ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਮੇਕਅਪ ਦੇਖ ਰਹੇ ਹੋਗੇ, ਮੈਨੂੰ ਪਤਾ ਮੈਂ ਡੈਣ ਲੱਗ ਰਹੀ ਹਾਂ, ਮੇਰੇ ਮੇਕਅਪ ਵਧੀਆ ਨਹੀਂ ਲੱਗਦਾ ਜਮਾਂ ਵੀ। ਆਹ ਦੇਖੋ, ਆਈਲਾਈਨਰ ਹੋ ਗਿਆ, ਇਹ ਸਾਰੀ ਚੀਜ਼ਾਂ ਨਾ ਇਹਦੇ ਵਿੱਚ ਹੀ ਆਈ ਹੋਈਆਂ। ਮੈਂ ਤੁਹਾਨੂੰ ਦਿਖਾਉਂਦੀ ਹਾਂ ਮੇਕਅਪ ਕਿੱਟ। ਮਤਲਬ ਆਈ ਤਾਂ ਇਹ 4 ਸਾਲ ਪਹਿਲਾਂ ਸੀਗੀ, ਠੀਕ ਹੈ, 4 ਸਾਲ ਪਹਿਲਾਂ ਆਈ ਤੀ, ਮੈਂ ਯੂਜ਼ ਹੀ ਨਹੀਂ ਕੀਤਾ। ਮੈਂ ਇੰਨਾ ਖਾਸ ਮੇਕਅਪ ਨਹੀਂ ਲਾਉਂਦੀ, ਮੈਂ ਘੱਟ ਲਾਉਂਦੀ ਹਾਂ। ਦੇਖੋ, ਅਜੀਬ ਜਿਹੀ ਲੱਗਦੀ ਮੈਨੂੰ, ਐਂ ਲੱਗਦਾ ਵੀ ਡੈਣ ਲੱਗਦੀ ਹੈ, ਖੂਨ ਪੀਣੀ ਹੈ ਲਿਪਸਟਿਕ ਲਾਈ ਤੇ। ਤੇ ਇਹ ਹੈ ਜੀ ਉਹ ਕਿੱਟ, ਆਹ ਦੇਖੋ, ਆਹ ਕਿੱਟ ਹੈ ਜੀ, ਇਟਲੀ ਤੋਂ ਆਈ ਹੋਈ ਹੈ ਇਹ, ਇਟਲੀ ਤੋਂ ਆਈ ਸੀਗੀ। ਇਹ ਕਿੱਟ ਹੈ, ਇਹਦੇ ਵਿੱਚ ਫੋਰ ਖਾਨੇ ਕਾ ਬਹੁਤ ਕੁਛ ਹੈ ਇਹਦੇ ਵਿੱਚ, ਸਮਾਨ ਬਹੁਤ ਜ਼ਿਆਦਾ ਹੈ। ਇਹਦੀ ਲਿਪਸਟਿਕ ਇੰਨੀ ਵਧੀਆ ਨਾ, ਉਤਰਦੀ ਨਹੀਂ ਸਾਰਾ ਦਿਨ। ਆਹ ਤੁਸੀਂ ਦੇਖ ਰਹੇ ਹੋ ਨਾ ਸ਼ੇਡ, ਇਹ 'ਚੋਂ ਹੀ ਲਾਇਆ ਹੋਇਆ, ਉਤਰਦੀ ਨਹੀਂ ਸਾਰਾ ਦਿਨ। ਤੁਹਾਨੂੰ ਦਿਖਾਉਣੀ ਹੈ, ਠੀਕ ਹੈ। ਵੀਡੀਓ ਲੰਬੀ ਨਹੀਂ ਕਰਨੀ ਹੈਗੀ, ਫਿਰ ਨਾ ਐਡਿਟ ਕਰਨੀ 'ਚ ਔਖੀ ਹੁੰਦੀ ਹੈ। ਮੇਰੇ ਤਾਂ ਫੋਨ 'ਚ ਉਹੀ ਨਹੀਂ ਹੈਗਾ, ਫੋਨ ਚੱਜ ਦਾ ਨਹੀਂ ਹੈਗਾ ਮੇਰਾ, ਪਤਾ ਨਹੀਂ ਕਦੋਂ ਹੋਊਗਾ YouTube 'ਤੇ। ਫਿਰ ਮੈਂ ਫੋਨ ਲਵਾਂਗੀ ਵਧੀਆ ਜਿਹਾ ਇੱਕ, ਫਿਰ ਵੀਡੀਓ ਬਣਾਇਆ ਕਰੂੰ ਵਧੀਆ ਵਧੀਆ। ਅੱਜ ਨਾ ਇਹ ਨਹੀਂ ਬਣਦੇ ਨਹੀਂ, ਬੇਕਾਰ ਚ ਫੋਨ ਆ।
ਪਰ ਇਹ ਮੇਰੇ ਬਾਪ ਦੀ ਨਿਸ਼ਾਨੀ ਹੈ, ਮੇਰੇ ਬਾਪ ਨੇ ਲੈ ਕੇ ਦਿਆ ਮੈਨੂੰ, ਮੈਂ ਇਹਨੂੰ ਕਦੇ ਆਪਣੇ ਤੋਂ ਦੂਰ ਨਹੀਂ ਕਰੂੰਗੀ। ਚਲ ਦਿਖਾਉਂਦੀ ਤੁਹਾਨੂੰ ਮੇਕਅਪ।
ਹਾਂਜੀ, ਇਹ ਹੈ ਜੀ ਉਹ ਮੇਕਅਪ ਕਿੱਟ, ਤੁਸੀਂ ਦੇਖ ਸਕਦੇ ਹੋ। ਇਹਦਾ ਪਹਿਲਾ ਖਾਨਾ ਹੈ, ਪਹਿਲਾ ਪੋਰਸ਼ਨ ਹੈ, ਠੀਕ ਹੈ ਜੀ। ਇਹਦੇ ਵਿੱਚੋਂ ਜਿਹੜਾ ਆ ਤੁਸੀਂ ਆਹ ਚੀਜ਼ ਦੇ ਮੈਂ ਕੱਢਿਆ ਹੋਇਆ ਬੁਰਸ਼ ਇੱਕ, ਮੈਂ ਯੂਜ਼ ਕਰ ਲਿਆ, ਤਾਂ ਮੈਂ ਝੂਠ ਨਹੀਂ ਕਹਿਣਾ, ਜਿਹੜੀ ਜਿਹੜੀ ਚੀਜ਼ ਮੈਂ ਯੂਜ਼ ਕੀਤੀ ਹੈ ਮੈਂ ਉਹ ਦੱਸ ਦੇਣੀ ਤੁਹਾਨੂੰ ਉਹਦੇ ਵਿੱਚ ਦੇ, ਠੀਕ ਹੈ। ਅਤੇ ਇਹਦਾ ਮਤਲਬ ਆਈ ਸ਼ੈਡੋਜ਼ ਨੇ, ਠੀਕ ਹੈ। ਗੱਲਾਂ 'ਤੇ ਲਾਉਣ ਵਾਲੇ ਵੀ, ਗੱਲਾਂ 'ਤੇ ਵੀ ਲਾ ਸਕਦੇ ਹੋ, ਅੱਖਾਂ 'ਤੇ ਵੀ ਲਾ ਸਕਦੇ ਹੋ, ਜਿੱਥੇ ਮਰਜ਼ੀ ਤੁਸੀਂ ਲਗਾਓ ਭਾਈ, ਠੀਕ ਹੈ। ਮੈਂ ਯੂਜ਼ ਨਹੀਂ ਕਰਦੀ ਹੈਗੀ ਇੰਨਾ ਖਾਸ। ਅਤੇ ਇਹ ਪਹਿਲਾ ਪੋਰਸ਼ਨ ਹੈ ਅਤੇ ਇਹ ਸੈਕਿੰਡ ਹੈ। ਆਹ ਪਹਿਲਾ ਹੈ, ਠੀਕ ਹੈ, ਅਤੇ ਇਹ ਆਹ ਵਾਲਾ ਦੂਜਾ ਹੈ ਇਹਦਾ, ਠੀਕ ਹੈ। ਇਹ ਦੂਆ ਖਾਨਾ ਹੈ, ਦੂਆ ਪੋਰਸ਼ਨ ਹੈ ਇਹਦਾ। ਅਤੇ ਇਹਦੇ ਵਿੱਚੋਂ ਮੈਂ ਇੱਕ ਆਹ ਕੱਢਿਆ ਹੋਇਆ ਬੁਰਸ਼, ਬਸ ਆਹ ਜਿਹੜਾ ਤੁਸੀਂ ਦੇ ਸਟਿੱਕੀ ਬੁਰਸ਼ ਆ ਜਿਹੜਾ ਆਹ ਕੱਢਿਆ ਹੋਇਆ ਮੈਂ ਬਸ, ਬਾਕੀ ਤਿੰਨ ਪਏ ਆ ਵਿੱਚ, ਠੀਕ ਹੈ। ਆਈ ਸ਼ੈਡੋ ਨੇ ਇਹ, ਆਹ ਫੇਸ ਪਾਊਡਰ ਹੈ, ਬਲੇਜ਼ਰ ਨੇ, ਬਲੇਜ਼ਰ ਜਿਹੜਾ ਗੱਲਾਂ 'ਤੇ ਲਾਉਂਦੇ ਹੁੰਦੇ ਆਪਾਂ, ਠੀਕ ਹੈ। ਅਤੇ ਆਹ ਪਹਿਲਾ ਹੈ, ਆਹ ਦੂਜਾ ਹੈ, ਠੀਕ ਹੈ ਜੀ। ਅਤੇ ਆਹ ਤੀਜਾ ਖਾਨਾ ਇਹਦਾ, ਆਹ ਤੀਜਾ ਪੋਰਸ਼ਨ ਹੈ, ਠੀਕ ਹੈ। ਇਹ ਤੀਜਾ ਪੋਰਸ਼ਨ ਹੈ, ਇਹਦੇ ਵਿੱਚੋਂ ਵੀ ਮੈਂ ਇੱਕ ਲਿਪਸਟਿਕ ਕੱਢੀ ਹੋਈ ਹੈ, ਠੀਕ ਹੈ। ਇੱਕ ਲਿਪ ਗਲੋਸ ਕੱਢਿਆ ਹੋਇਆ ਜਿਹੜਾ ਤੁਹਾਨੂੰ ਮੈਂ ਪਹਿਲਾਂ ਵੀਡੀਓ 'ਚ ਦਿਖਾਇਆ ਪਿੱਛੇ ਪਿੰਕ ਵਾਲਾ, ਠੀਕ ਹੈ। ਉਹ ਮੈਂ ਰੱਖ ਕੇ ਭੁੱਲ ਗਈ, ਪਤਾ ਨਹੀਂ ਕਿੱਥੇ, ਮੈਂ ਸੋਚਦੀ ਵਿੱਚ ਪਾ ਦੂੰਗੀ ਇਹਨੂੰ, ਬਟ ਮੈਂ ਰੱਖ ਕੇ ਭੁੱਲ ਗਈ ਉਹਨੂੰ ਕਿਤੇ, ਮੈਨੂੰ ਯਾਦ ਨਹੀਂ ਆ ਰਿਹਾ। ਆਹ ਇੱਕ ਲਿਪਸਟਿਕ ਹੈ ਜਿਹੜੀ ਆਹ ਵਾਲੀ, ਜਿਹੜੀ ਤੁਸੀਂ ਖਾਨਾ ਖਾਲੀ ਦੇਖ ਰਹੇ, ਇਹ ਵਾਲੀ ਸਹਿਜ ਨੇ ਖਰਾਬ ਕਰਤੀ, ਮੈਂ ਕੱਢੀ ਸੀਗੀ ਇਹ। ਇਹ ਜਿਹੜੀ ਤੁਸੀਂ ਮੇਰੇ ਬੁੱਲਾਂ 'ਤੇ ਲੱਗੀ ਹੈ ਦੇਖ, ਆਹ ਵਾਲਾ ਸ਼ੇਡ ਤਾਂ ਇਹ ਮੈਂ ਫਿਰ ਪੰਘਲਾ ਕੇ ਡੱਬੀ 'ਚ ਪਾ ਲਈ, ਪੰਘਲਾ ਕੇ ਨਾ ਗਰਮ ਕਰਕੇ ਡੱਬੀ 'ਚ ਪਾ ਲਈ ਸੀਗੀ। ਅਤੇ ਆਹ ਤੀਜਾ ਪੋਰਸ਼ਨ ਹੈ, ਚੌਥਾ ਹੈ ਇਹਦਾ, ਆਹ ਚੌਥਾ ਹੈ, ਠੀਕ ਹੈ। ਇਹਦੇ ਵਿੱਚ ਆਈ ਸ਼ੈਡੋ ਨੇ, ਆਹ ਤੁਸੀਂ ਦੇਖ ਸਕਦੇ ਹੋ। ਇੱਥੇ ਨੋ ਪਾਸ ਸੀਗੀ ਇੱਕ ਲਾਈਟ ਪਿੰਕ, ਉਹ ਮੈਂ ਕੱਢ ਲਈ ਤੀ, ਉਹ ਮੈਂ ਲਾ ਲਈ, ਯੂਜ਼ ਕਰ ਲਈ। ਆਹ ਫੇਸ ਪਾਊਡਰ ਵੀ ਮੈਂ ਇਹਦੇ ਵਿੱਚੋਂ ਡੱਬੀ 'ਚ ਕੱਢ ਲਿਆ ਇਹਦੇ ਵਿੱਚ ਅੱਧਾ, ਠੀਕ ਹੈ। ਬੁਰਸ਼ ਨਾਲ ਵੀ ਲਾ ਸਕਦੇ ਤੁਸੀਂ, ਉਹਦੇ ਨਾਲ ਵੀ ਲਾ ਸਕਦੇ ਹੋ, ਬਲੈਂਡਰ ਨਾਲ ਵੀ ਲਾ ਸਕਦੇ ਹੋ, ਅਤੇ ਜਿਹੜਾ ਸਪੰਜ ਉਹਦੇ ਨਾਲ ਵੀ ਯੂਜ਼ ਕਰ ਸਕਦੇ ਹੋ, ਦੇਖੋ, ਠੀਕ ਹੈ। ਇਹ ਬਹੁਤ ਮਤਲਬ ਇਹ ਚੌਥਾ ਹੈ, ਪਹਿਲਾ, ਦੂਜਾ, ਤੀਜਾ, ਚੌਥਾ, ਠੀਕ ਹੈ। ਇੱਕ ਪੋਰਸ਼ਨ 'ਚ ਇਹਦੇ ਲਿਪਸਟਿਕਾਂ ਨੇ, ਲਿਪਸਟਿਕਾਂ ਦੇ ਸ਼ੇਡਾਂ ਅਤੇ ਬੁਰਸ਼ ਵਾਲੀ ਲਿਪਸਟਿਕ ਜਿਹੜੀ ਹੈ ਉਹ ਵੀ, ਆਹ ਬੁਰਸ਼ ਇਹਦਾ, ਇਹਦੇ ਨਾਲ ਆਪਾਂ ਫੇਸ ਪਾਊਡਰ ਲਾ ਸਕਦੇ ਹਾਂ, ਆਹ ਜੋ ਵੀ ਤੁਸੀਂ ਲਾਉਣਾ ਜਿਵੇਂ, ਠੀਕ ਹੈ। ਜੇ ਤੁਸੀਂ ਚਾਹੁੰਦੇ ਹੋ ਇਹਨੂੰ ਲੈਣਾ ਤਾਂ, ਬਟ ਤੁਹਾਨੂੰ ਮੈਂ ਦੱਸ ਦਿੱਤਾ, ਤੁਹਾਨੂੰ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਨੀ ਪਊਗੀ, ਕਮੈਂਟ ਕਰਨੇ ਪੈਣਗੇ, ਲਾਈਕ ਕਰਨਾ ਪਊਗਾ ਰੱਜ ਕੇ, ਠੀਕ ਹੈ। ਦੱਬ ਕੇ ਸ਼ੇਅਰ ਕਰਨੀ ਪੈਣੀ ਹੈ, ਮੈਂ ਤੁਹਾਨੂੰ ਗਿਫਟ ਕਰੂੰਗੀ ਇਹ। ਅਤੇ ਆਹ ਵਾਲਾ ਲਿਪਸਟਿਕਾਂ ਦਾ ਸ਼ੇਡ ਹੈ, ਦੇਖੋ, ਇਹਦੇ ਵਿੱਚੋਂ ਮੈਂ ਇੱਕ ਬੁਰਸ਼ ਮਤਲਬ ਕੱਢਿਆ ਹੋਇਆ, ਠੀਕ ਹੈ, ਇੱਕ ਕੱਢੀ ਜਿਹਦੇ ਨਾਲ ਮੈਂ ਲਿਪਸਟਿਕ ਲਗਾਉਂਦੀ ਹੁੰਦੀ ਹਾਂ ਹੁਣ। ਅਤੇ ਆਹ ਵਾਲੀ ਲਿਪਸਟਿਕ ਆ ਨਾ, ਓ ਮਾਈ ਗੋਡ, ਇੰਨੀ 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 ਰਾਤ ਨੂੰ ਲਾਉਣ ਦੀਆਂ ਇਹ ਲਿਪਸਟਿਕਾਂ, ਰਾਤ ਨੂੰ ਲਾਵੇ ਇਹਨਾਂ ਨੂੰ, ਇੰਨਾ ਜ਼ਿਆਦਾ ਬੁੱਲਾਂ ਉਹ ਕਰਦੀਆਂ, ਤੁਹਾਨੂੰ ਬਲੈਸ਼ਰ ਦੇਣਗੀਆਂ ਇਹ, ਇੰਨਾ ਜ਼ਿਆਦਾ ਮਤਲਬ ਉਤਰਦੀਆਂ ਨਹੀਂ ਇਹ, ਇਹ ਬਿਲਕੁਲ ਵੀ ਨਹੀਂ ਉਤਰਦੀ। ਜਿਵੇਂ ਤੁਸੀਂ ਖਾਓ ਮਰਜ਼ੀ, ਜੋ ਮਰਜ਼ੀ ਕਰੋ, ਤੁਸੀਂ ਉਤਰਨਗੀ ਨਹੀਂ। ਸ਼ਾਈਨ ਇੰਨਾ ਕਰੂਗੀ ਨਾ ਬੁੱਲਾਂ ਨੂੰ ਬੇਹਿਸਾਬ 'ਤੇ, ਠੀਕ ਹੈ।
ਆ ਤੁਸੀਂ ਦੇਖ ਲਿਆ ਮੇਕਅਪ ਕਿੱਟ, ਮੈਂ ਬੰਦ ਕਰ ਦਿੰਦੀ ਹਾਂ ਕਿਉਂਕਿ ਸਹਿਜ ਨਾ ਨੇੜੇ ਤੇੜੇ ਫਿਰਦੇ, ਜੇ ਉਹਨੇ ਦੇਖ ਲਈ ਨਾ ਰੋ ਕੇ ਸਿਰ ਹੋਊਗੀ ਫਿਰ ਇਹਦੇ, ਮੈਨੂੰ ਦੇ, ਮੈਨੂੰ ਦੇ। ਤੁਸੀਂ ਦੇਖਿਆ ਕਿੰਨੇ ਚੀਜ਼ਾਂ ਨੇ ਇੱਥੇ ਇੰਡੀਆ 'ਚ, ਇਹ 'ਚ ਸਭ ਚੀਜ਼ਾਂ ਨਹੀਂ ਮਿਲਦੀਆਂ ਆਪਾਂ ਨੂੰ। ਜੇ ਤੁਸੀਂ ਦੇਖੋ ਨਾ ਵੀ ਤੁਹਾਨੂੰ ਇੱਥੇ ਨਹੀਂ ਮਿਲੂਗੀ ਉਹ ਚੀਜ਼ ਇੰਡੀਆ ਦਾ ਮੇਕਅਪ 'ਚ, ਉੱਥੇ ਤਾਂ ਬਹੁਤ। ਆ ਦੇਖੋ, ਮੈਂ ਲਾ ਕੇ ਤੁਹਾਨੂੰ ਦਿਖਾ ਰਹੀ ਹਾਂ, ਸ਼ਾਇਦ ਤੁਹਾਨੂੰ ਨਾ ਦਿਖੇ ਕਿਉਂਕਿ ਆਹ ਔਰੇਂਜ ਲੱਗੀ, ਇਹ ਵੀ ਇਹਦੇ ਵਿੱਚ ਸ਼ੇਡ ਲਾਇਆ ਹੋਇਆ ਮੈਂ ਇੱਕ, ਠੀਕ ਹੈ। ਲਿਪਸਟਿਕ ਜਿਹੜੀ ਮੈਂ ਤੁਹਾਨੂੰ ਦੱਸੀ ਕੱਢੀ ਹੋਈ, ਮੈਂ ਪਿਘਲਾ ਕੇ ਦੂਈ ਉਹ 'ਚ ਪਾ ਲਈ ਤੀ, ਸਹਿਜ ਨੇ ਤੋੜਤੀ ਉਹ। ਬਟ ਇਹ ਨਾ ਰਾਤ ਨੂੰ ਲਾਈ ਹੋਈ ਬਹੁਤ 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 ਜ਼ਿਆਦਾ ਵਧੀਆ ਲੱਗਦੀ ਦਿਖਦੀ ਹੈ। ਮੈਂ ਰਾਤ ਨੂੰ ਬਣਾਉਂਗੀ ਇੱਕ ਵੀਡੀਓ, ਬਣਾ ਕੇ ਪਾਉਂਗੀ, ਠੀਕ ਹੈ, ਰਾਤ ਨੂੰ ਲਾ ਕੇ ਇਹਨੂੰ, ਫਿਰ ਤੁਸੀਂ ਵੇਖਿਓ ਕਿੰਨੀ ਵਧੀਆ ਲੱਗਦੀ ਆ। ਸਹਿਜ ਦਾ ਪਾਪਾ ਹੀ ਨਹੀਂ ਹੈਗਾ ਇੱਥੇ, ਜੇ ਉਹ ਇੱਥੇ ਹੋਵੇ ਉਹਦੇ ਨਾਲ ਰੋਜ਼ ਕਿਤੇ ਜਾਵਾਂ ਘੁੰਮਣ, ਲਾ ਲਾ ਕੇ ਜਾਵਾਂ। ਉਹ ਤਾਂ ਕੰਜੂਸ ਹੈ, ਕਿਤੇ ਨਹੀਂ ਲੈ ਕੇ ਜਾਂਦਾ ਘੁਮਾਉਣ। ਉਹ ਤਾਂ ਇਹ ਕਹਿੰਦਾ ਮੈਂ ਤਾਂ ਸੌਣ ਵਾਸਤੇ ਆਇਆ, ਕਹਿੰਦਾ ਮੈਂ ਤਾਂ ਇੱਥੇ। ਉੱਥੇ ਕਹਿੰਦਾ ਮੈਂ 8 ਘੰਟੇ ਡਿਊਟੀ ਕਰਦਾ ਹੁੰਦਾ ਦੁਬਈ, ਵੀ ਇੱਥੇ ਤਾਂ ਮੈਂ ਆਰਾਮ ਕਰਨ ਆਇਆ, ਘਰਾਂ ਰਹਿਣ ਆਇਆ, ਮੈਂ ਇੱਥੇ ਘਰਾਂ ਹੀ ਰਹਿਣਾ, ਮੈਂ ਕਿਤੇ ਨਹੀਂ ਜਾਣਾ। ਕਹਿੰਦਾ ਮੈਂ ਇੰਨੀ ਦੁਨੀਆ ਘੁੰਮ ਘੁੰਮ ਕੇ ਥੱਕ ਗਿਆ। ਬਟ ਇਹ ਸ਼ੇਡ ਤੁਸੀਂ ਦੇਖੋ ਕਿੰਨੀ ਵਧੀਆ ਇਹ ਸ਼ੇਡ ਇਹਦੀ। ਉਹਨਾਂ ਨੇ ਅਗਲੇ ਮਹੀਨੇ ਫੇਰ ਆਉਣਾ, ਠੀਕ ਹੈ। ਮੈਂ ਉਹਨਾਂ ਤੋਂ ਹੋਰ ਸਮਾਨ ਮੰਗਾਇਆ ਹੋਇਆ, ਉਹ ਵੀ ਮੈਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੂੰਗੀ ਜ਼ਰੂਰ, ਠੀਕ ਹੈ। ਠੀਕ ਹੈ, ਤੁਸੀਂ ਜੇ ਚਾਹੁੰਦੇ ਹੋ ਮੈਂ ਤੁਹਾਨੂੰ ਦਿਖਾਉਂਗੀ ਕਿ ਕਿਆ ਕੁਛ ਮੈਂ ਮੰਗਾਇਆ। ਅਗਲੇ ਮਹੀਨੇ ਆਉਣਗੇ ਉਹ, ਲਾਸਟ 'ਚ ਆਉਣਗੇ ਮਾਰਚ ਦੇ, ਠੀਕ ਹੈ। ਬਟ ਤੁਸੀਂ ਦੇਖੋ ਕਿੰਨੀ ਜ਼ਿਆਦਾ ਵਧੀਆ ਲੱਗਦੀ ਹੈ। ਤੁਹਾਨੂੰ ਸ਼ਾਇਦ ਇਹ ਨਾ ਦਿਖ ਰਹੀ ਹੋਵੇ ਲੱਗੀ ਹੋਈ ਹੈ ਨਾ, ਅਤੇ ਮੈਂ ਨਾ ਉਹ ਵੀ ਲਾਉਂਦੀ ਹੁੰਦੀ ਹਾਂ, ਜਿਹੜਾ ਆਈ ਸ਼ੈਡੋਜ਼ ਹੈ ਨਾ, ਉਹ ਲਾਉਂਦੀ ਹੁੰਦੀ ਮੈਂ ਬਾਅਦ 'ਚ ਉੱਪਰ, ਫਿਰ ਨਾ ਇਹ ਅੱਡ ਜਿਹੀ ਸ਼ੇਡ ਦਿੰਦੀ ਹੈ, ਚਮਕ ਜਿਹੀ ਅੱਡ ਜਿਹੀ। ਅਗਲਾ ਸੋਚਦਾ ਵੀ ਇਹ ਸ਼ੇਡ ਮਿਲਦੀ ਤਾਂ ਮਿਲਦੀ ਕਿੱਥੇ। ਮੈਨੂੰ ਨਾ ਸੱਚੀ ਤੁਸੀਂ ਝੂਠ ਮੰਨੋਗੇ, ਬਹੁਤ ਜਣਿਆਂ ਨੇ ਪੁੱਛਿਆ ਕਿ ਇਹ ਕਿੱਥੋਂ ਮਿਲਦੀ ਹੈ, ਜਿਹੜੀ ਤੂੰ ਲਿਪਸਟਿਕਾਂ ਦੇ ਸ਼ੇਡ ਲਾਉਂਦੀ ਕਿੱਥੋਂ ਲਿਆਉਂਦੀ ਹੈ। ਮੈਂ ਕਿਹਾ ਮੈਂ ਤਾਂ ਆਪ ਬਣਾਉਂਦੀ ਹੁੰਦੀ ਹਾਂ, ਸੰਧੂਰ ਵੀ ਮੈਂ ਇਹ 'ਚੋਂ ਹੀ ਲਾਉਂਦੀ ਹੁੰਦੀ ਹਾਂ, ਠੀਕ ਹੈ। ਇੱਥੇ ਆਈ ਸ਼ੈਡੋ ਲਗਾਉਣਾ ਹੋਵੇ ਆਈ ਨੂੰ, ਠੀਕ ਹੈ, ਇਹਦੇ ਵਿੱਚੋਂ ਹੀ ਲਾਉਂਦੀ ਹੁੰਦੀ ਹਾਂ ਮੈਂ, ਅੱਖਾਂ ਨੂੰ ਕਰਨਾ ਹੋਵੇ ਮੇਕਅਪ, ਠੀਕ ਹੈ। ਅਤੇ ਜੇ ਤੁਸੀਂ ਚਾਹੁੰਦੇ ਹੋ ਇਹ ਮੇਕਅਪ ਕਿੱਟ ਲੈਣੀ ਤਾਂ ਤੁਹਾਨੂੰ ਰੱਜ ਕੇ ਵੀਡੀਓ ਸ਼ੇਅਰ ਕਰਨੀ ਪੈਣੀ, ਲਾਈਕ ਕਰਨਾ ਪੈਣਾ, ਕਮੈਂਟ ਕਰਨਾ ਪੈਣਾ, ਠੀਕ ਹੈ। ਅਤੇ ਮੈਂ ਇੰਨਾ ਖਾਸ ਮੇਕਅਪ ਨਹੀਂ ਕਰਦੀ, ਮੈਂ ਬਹੁਤ ਟਾਈਮ ਬਾਅਦ ਮੇਕਅਪ ਕਰਿਆ। ਆਹ ਦੇਖੋ, ਆਹ ਦੇਖੋ, ਆਹ ਇਹ ਤੁਸੀਂ ਦੇਖ ਲਈ, ਹੁਣ ਮੈਂ ਸਾਹਮਣੇ ਤੋਂ ਦਿਖਾ ਦਿੰਦੀ ਹਾਂ ਤੁਹਾਨੂੰ ਕਿਵੇਂ ਦੀ ਲੱਗੀ ਹੈ, ਦੱਸਿਓ ਕਮੈਂਟ 'ਚ, ਠੀਕ ਹੈ ਜੀ। ਅਤੇ ਆਹ ਤੁਸੀਂ ਮੇਰੇ ਬੁੱਲ੍ਹਾਂ ਨੂੰ ਦੇਖ ਸਕਦੇ ਹੋ ਕਿੰਨੇ ਸ਼ਾਈਨ ਕਰ ਰਹੇ ਨੇ। ਇਹ ਤਾਂ ਦਿਨ 'ਚ ਨੇ, ਰਾਤ ਨੂੰ ਤਾਂ ਹੋਰ ਵੀ ਜ਼ਿਆਦਾ ਵਧੀਆ ਲੱਗਦੀ ਹੈ ਲੱਗੀ ਹੋਈ, ਕਿਉਂਕਿ ਮੈਂ ਯੂਜ਼ ਕੀਤੀ ਹੋਈ ਹੈ ਨਾ, ਵਿਆਹ 'ਚ ਗਈ ਸੀਗੀ, ਮੈਂ ਯੂਜ਼ ਕਰਦੀ ਹਾਂ ਇਹਨੂੰ, ਫਿਰ ਯੂਜ਼ ਕਰਦੀ ਘੱਟ। ਜੇ ਤੁਸੀਂ ਚਾਹੁੰਦੇ ਹੋ ਲੈਣਾ ਤਾਂ ਵੀਡੀਓ ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ, ਠੀਕ ਹੈ। ਮੈਂ ਬਾਰ-ਬਾਰ ਬੋਲ ਰਹੀ ਹਾਂ, ਜਿਵੇਂ ਸਬਜ਼ੀ ਵਾਲੇ ਭਾਈ ਨੂੰ ਬੋਲਦੇ ਆਲੂ ਲਓ, ਸਬਜ਼ੀ ਲਓ, ਘੀਆ ਲਓ, ਮੈਂ ਤੁਹਾਨੂੰ ਬਾਰ-ਬਾਰ ਕਹਿ ਰਹੀ ਹਾਂ, ਠੀਕ ਹੈ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰੋ, ਲਾਈਕ ਕਰੋ, ਠੀਕ ਹੈ ਜੀ। ਜੇ ਇਹ ਮੇਕਅਪ ਕਿੱਟ ਲੈਣੀ ਹੈ ਤੁਸੀਂ, ਠੀਕ ਹੈ। ਕਿੰਨੇ ਪੋਰਸ਼ਨ ਨੇ ਮੈਂ ਤੁਹਾਨੂੰ ਦਿਖਾਈ ਦਿੱਤੀ ਇਹਦੇ ਵਿੱਚ। ਇਹ ਮੇਕਅਪ ਕਿੱਟ ਜਿੰਨਾ ਮਰਜ਼ੀ ਇੰਡੀਆ 'ਚ ਮੇਕਅਪ ਹੋਵੇ, ਵਧੀਆ ਤੋਂ ਵਧੀਆ ਕਹੇ ਕੋਈ, ਬਟ ਇਸ ਮੇਕਅਪ ਦੀ ਰੀਸ ਮੈਂ ਨਹੀਂ ਕਹਿੰਦੀ ਕੋਈ ਇੰਡੀਆ ਵਿੱਚ ਕਰ ਸਕਦਾ ਮੇਕਅਪ, ਠੀਕ ਹੈ। ਉਤਰਦਾ ਨਹੀਂ, ਫੈਲਦਾ ਨਹੀਂ ਬਿਲਕੁਲ ਵੀ, ਠੀਕ ਹੈ।
ਤੁਸੀਂ ਵੇਖ ਸਕਦੇ ਹੋ ਇਹਦਾ ਕਿੰਨਾ ਉਹ ਆ। ਤੇ ਕਿਵੇਂ ਦੀ ਲੱਗੀ ਵੀਡੀਓ ਦੱਸਿਓ। ਸਤਿ ਸ਼੍ਰੀ ਅਕਾਲ, ਤੁਹਾਨੂੰ ਮਿਲੂੰਗੀ ਮੈਂ ਨੈਕਸਟ ਵੀਡੀਓ 'ਚ। ਥੋੜ੍ਹੀ ਜਿਹੀ ਇੱਧਰ ਨੂੰ ਹੋ ਜਾ, ਪਿੱਛੇ ਭਿੰਡਰਾਂ ਬਾਬਾ ਜੀ ਦੀ ਫੋਟੋ ਦਿਖਦੀ ਹੈ। ਠੀਕ ਹੈ ਜੀ। ਤੇ ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਠੀਕ ਹੈ। ਮੈਂ ਜ਼ਰੂਰ ਤੁਹਾਨੂੰ ਗਿਫਟ ਕਰੂੰਗੀ। ਬਾਏ ਬਾਏ, ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਸਤਿ ਸ਼੍ਰੀ ਅਕਾਲ।